ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰ ਲੈਂਦੇ ਹਾਂ ਕ੍ਰਿਕਟ ਦਾ। ਤਾਂ ਦੱਸ ਦਈਏ ਕਿ ਜਿਵੇਂ ਵਨ ਰਾਜਪਾਲੀ ਦੇ ਸਾਹਮਣੇ ਬਾਕੀ ਯੋਧਿਆਂ ਦੀ ਤਾਕਤ ਫਿੱਕੀ ਹੁੰਦੀ ਨਜ਼ਰ ਆਉਂਦੀ ਹੈ, ਤਾਂ ਉਵੇਂ ਹੀ ਹੁਣ ICC tournament ਦੇ ਵਿੱਚ ਭਾਰਤ ਸਾਹਮਣੇ ਪਾਕਿਸਤਾਨ ਦੀ ਜਿਹੜੀ ਹਾਲਤ ਹੈ, ਕਿਤੇ ਨਾ ਕਿਤੇ ਨਾਜ਼ੁਕ ਹੋਈ ਹੈ। ਦੱਸ ਦਈਏ ਕਿ ਐਤਵਾਰ ਨੂੰ, ਯਾਨੀ ਕਿ ਬੀਤੇ ਦਿਨੀ, ਦੁਬਈ ਦੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਭਾਰਤ ਤੇ ਪਾਕਿਸਤਾਨ ਵਿਚਾਲੇ ICC tournament match ਹੁੰਦਾ ਹੈ, ਤਾਂ ਜਿਸ ਦੇ ਵਿੱਚ ਭਾਰਤ ਹੈ ਜਿਹੜਾ ਵੱਖਰੀ ਥਾਂ ਬਣਾ ਲੈਂਦਾ ਹੈ। ਦੱਸ ਦਈਏ ਕਿ 6 ਵਿਕਟਾਂ ਦੇ ਨਾਲ ਹਰਾ ਕੇ ਸੈਮੀਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾ ਲੈਂਦਾ। ਔਰ ਇਸ ਦੇ ਨਾਲ ਹੀ ਜ਼ਿਕਰ ਕਰ ਲੈਂਦੇ ਆ ਹਾਰਦਿਕ ਪਾਂਡਿਆ ਦਾ। ਹਾਰਦਿਕ ਪਾਂਡਿਆ ਨੇ ਅਜਿਹਾ ਪ੍ਰਦਰਸ਼ਨ ਕੀਤਾ ਕਿ ਇੱਕ ਅਨੋਖਾ ਇਤਿਹਾਸ ਰਚ ਦਿੱਤਾ ਤੇ ਇਤਿਹਾਸ ਵੀ ਅਜਿਹਾ, ਪਾਕਿਸਤਾਨ ਦੇ ਓਪਨਰ ਬਾਬਰ ਆਜ਼ਮ ਨੂੰ ਆਊਟ ਕਰਕੇ ਆਪਣਾ ਨਾਮ ਵੱਡੇ ਰਿਕਾਰਡ ਦੇ ਵਿੱਚ ਉਹਨਾਂ ਦੇ ਵੱਲੋਂ ਦਰਜ ਕਰਵਾ ਲਿਆ ਜਾਂਦਾ। ਦੱਸ ਦਈਏ ਕਿ ਹਾਰਦਿਕ ਹੁਣ ICC ਸੀਮਤ ਓਵਰਾਂ ਦੇ ਟੂਰਨਾਮੈਂਟ ਵਿੱਚ ਭਾਰਤ ਵੱਲੋਂ ਕਿਸੇ ਟੀਮ ਵਿਰੁੱਧ ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਭਾਰਤੀ ਹੈ ਜਿਹੜਾ ਗੇਂਦਬਾਜ਼ ਬਣ ਗਿਆ। ਹਾਰਦਿਕ ਪਾਂਡਿਆ ਹੁਣ ਤੱਕ ICC limited tournament Pakistan ਵਿਰੁੱਧ 14 ਵਿਕਟਾਂ ਲੈਣ ਦੇ ਵਿੱਚ ਹੀ ਕਾਮਯਾਬ ਰਿਹਾ। ਔਰ ਇਸ ਦੇ ਨਾਲ ਹੀ ਤੁਹਾਡੇ ਸਾਹਮਣੇ ਜ਼ਰੂਰ ਜ਼ਿਕਰ ਕਰਾਂਗੇ ਕਿ ਆਖਿਰਕਾਰ ਉਹ ਕਿਹੜੇ-ਕਿਹੜੇ ਬੱਲੇਬਾਜ਼ ਨੇ ਜਿਨ੍ਹਾਂ ਨੇ ਵਿਕਟਾਂ ਨਾਲ ਲੈ ਕੇ ਪਾਕਿਸਤਾਨ ਨੂੰ ਕਰਾਰੀ ਹੈ ਜਿਹੜੀ ਉਹ ਹਾਰ ਦਿੱਤੀ ਹੈ। ਤਾਂ ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਕਿ ਆਖਿਰਕਾਰ ਕਿਹੜੇ-ਕਿਹੜੇ ਭਾਰਤੀਆਂ ਨੇ ਕਿੰਨੀਆਂ-ਕਿੰਨੀਆਂ ਵਿਕਟਾਂ ਲਈਆਂ, ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ 14 ਵਿਕਟਾਂ ਨੇ ਜਿਹੜੀਆਂ ਹਾਰਦਿਕ ਬਨਾਮ ਪਾਕਿਸਤਾਨ, ਉਸ ਤੋਂ ਬਾਅਦ 12 ਸ਼ਾਮੀ ਬਨਾਮ ਨਿਊਜ਼ੀਲੈਂਡ, 10 ਜਡੇਜਾ ਬਨਾਮ ਵੈਸਟ ਇੰਡੀਜ਼, 10 ਬੁਮਰਾ ਬਨਾਮ ਅਫਗਾਨਿਸਤਾਨ, 10 ਬੁਮਰਾ ਬਨਾਮ ਬੰਗਲਾਦੇਸ਼, 10 ਹਰਭਜਨ ਬਨਾਮ ਇੰਗਲੈਂਡ, 10 ਜਡੇਜਾ ਬਨਾਮ ਦੱਖਣੀ ਅਫਰੀਕਾ ਔਰ 10 ਨਹਿਰਾ ਬਨਾਮ ਪਾਕਿਸਤਾਨ। ਤੇ ਮੈਚ ਦੀ ਗੱਲ ਕਰੀਏ ਤਾਂ ਪਾਕਿਸਤਾਨ ਨੇ ਭਾਰਤ ਖਿਲਾਫ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਸੀ ਔਰ ਟਾਸ ਹਾਰਨ ਤੋਂ ਬਾਅਦ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੇ ਕਿਹਾ ਕਿ ਟਾਸ ਬਹੁਤ ਮਾਇਨੇ ਹੈ ਜਿਹੜਾ ਉਹ ਨਹੀਂ ਰੱਖਦਾ। ਤਾਂ ਇਸ ਦੇ ਨਾਲ ਹੀ ਅੱਗੇ ਕਿਹਾ ਕਿ ਪਿੱਚ ਹੌਲੀ ਹੋਣ ਵਾਲੀ ਹੈ। ਤਾਂ ਰੋਹਿਤ ਨੇ ਕਿਹਾ ਕਿ ਪਿੱਚ ਹੈ ਜਿਹੜੀ ਪਿਛਲੇ ਮੈਚ ਨਾਲੋਂ ਜ਼ਿਆਦਾ ਵਧੀਆ ਤਾਂ ਨਹੀਂ ਸੀ, ਪਰ ਰੋਹਿਤ ਨੇ ਕਿਹਾ ਕਿ ਆਖਰੀ ਮੈਚ ਉਹਨਾਂ ਦੀ ਟੀਮ ਲਈ ਆਸਾਨ ਨਹੀਂ ਸੀ, ਪਰ ਜਿਸ ਤਰ੍ਹਾਂ ਖਿਡਾਰੀ ਇੱਕ ਟੀਮ ਦੇ ਰੂਪ ਦੇ ਵਿੱਚ ਵਾਪਸ ਆਏ ਤਾਂ ਸ਼ਲਾਘਾਯੋਗ ਹੈ। ਭਾਰਤੀ ਟੀਮ ਦੇ ਵਿੱਚ ਕੋਈ ਬਦਲਾਅ ਹੈ ਜਿਹੜਾ ਨਹੀਂ ਕੀਤਾ ਗਿਆ। ਤਾਂ ਕ੍ਰਿਕਟ ਫੈਨਸ ਲਈ ਅਹਿਮ ਜਾਣਕਾਰੀ ਦੇ ਦਿੰਦੇ ਹਾਂ ਕਿ ਸੰਡੇ, ਜੀ ਹਾਂ, ਦੁਬਈ ਦੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਜਿਹੜਾ ਮੈਚ ਹੋਇਆ ਸੀ, ਉਸ ਮੈਚ ਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਕਰਾਰੀ ਹਾਰ ਦਿੱਤੀ ਹੈ। 6 ਵਿਕਟਾਂ ਦੇ ਨਾਲ ਪਾਕਿਸਤਾਨ ਨੂੰ ਹਰਾਇਆ ਤੇ ਸੈਮੀਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ ਹੈ।